ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਗੋਰੇ ਕੋਲੇ ਪਿੰਡ ਭਦੌੜ ਪਹੁੰਚੇ ਆ ਜੀ। ਤਿੰਨ ਤੁਹਾਨੂੰ ਪਾਲਕ ਚੈੱਕ ਪਾਸ ਵੱਛੀਆਂ ਦਿਖਾ ਦਾਂਗੇ, ਇੱਕ ਜਰਸੀ ਦਿਖਾ ਦਾਂਗੇ ਤੇ ਦੋ ਦਿਖਾ ਦਾਂਗੇ ਐਚ ਐਫ ਚ। ਗੱਲਬਾਤ ਬਾਈ ਸਾਰੀ ਗੋਰੇ ਨਾਲ ਕਰਾਵਾਂਗੇ। ਇੱਕ ਤੁਹਾਨੂੰ ਪਾਲਕ ਝੋਟੀ ਦਿਖਾ ਦਾਂਗੇ, ਇੱਕ ਤੁਹਾਨੂੰ ਲਾਸਟ ਦੇ ਉੱਤੇ ਦਿਖਾਵਾਂਗੇ ਟੌਪ ਦਾ ਨਗੀਨਾ ਬੈੜ, ਕਿਹੜਾ ਸੂਆ ਜਾਂ ਕਿਵੇਂ ਦੰਦਾਂ ਚ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਆ ਜਾ ਵੀਰੇ ਗੋਰੇ, ਇੱਧਰਲੇ ਪਾਸੇ ਆ ਜਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਇੱਧਰ ਨੂੰ ਹੋ ਜਾਓ ਮਾੜਾ ਜਿਹਾ।
ਵਧੀਆ ਬਾਈ, ਠੀਕ ਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ,
ਨੰਬਰ ਆਪਣਾ ਹੈਗਾ ਸਤਾਸੀ ਦੋ ਅਠਾਸੀ ਬਾਈ ਜ਼ੀਰੋ ਤਰਤਾਲੀ ਵੀਹ ਆ।
ਪਿੰਡ ਆਪਣਾ ਜੀ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਬਾਈ, ਤਹਿਸੀਲ ਤਪਾ, ਨਾਨਕਸਰ ਗੁਰਦੁਆਰੇ ਕੋਲ ਘਰ ਆ, ਗੁਰੂਸਰ ਵਾਲੇ ਵੱਜਦੇ ਆ ਜੀ ਭਦੌੜ ਚ।
ਹੂੰ ਗੁਰੂ ਸਰਗੇ, ਓਕੇ ਜੀ।
ਹਾਂਜੀ
ਤੇ ਵਿਧਾਤਾ ਰੋਡ ਤੇ ਆਪਣੇ ਘਰ ਨੂੰ ਪਹੀ ਮੁੜਦੀ ਆ, ਇਹ ਐਡਰੈਸ ਆ।
ਹਾਂਜੀ ਹਾਂਜੀ।
ਇਹ ਤਾਂ ਦੱਸ ਦਈਦਾ ਵੀ ਕਿਉਂਕਿ ਨੇੜੇ ਆ ਕੇ ਫੋਨ ਨਾ ਲੱਗੇ ਬੰਦੇ ਦਾ।
ਹਾਂ ਨਾ ਨੇੜੇ ਸੌਖੇ ਲੱਭੇ ਦਾ ਸੇਲਰ ਲੰਘ ਕੇ ਬਸ ਫੀਡ ਫੈਕਟਰੀ ਆਉਂਦੀ ਆ, ਪਹਿਲੀ ਪਈ ਆਪਣੇ ਘਰ ਨੂੰ ਆਉਂਦੀ ਆ।
ਓਕੇ ਜੀ। ਗੋਰੇ ਵੀਰੇ ਕਿੰਨੇ ਨਗ ਦਿਖਾ ਰਹੇ ਆ ਅੱਜ?
ਅੱਜ ਵੀਰੇ ਆਪਾਂ ਪੰਜ ਦਿਖਾ ਦਾਂ, ਇੱਕ ਝੋਟੀ, ਚਾਰ ਵੈੜਾਂ।
ਓਕੇ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ ਆ ਬਾਈ, ਮੂੰਹੋਂ ਕਿਵੇਂ ਆ ਪਹਿਲਾਂ?
ਇਹ ਖੀਰੀ ਬੱਸੀ ਆ ਬਾਈ, ਤਿੰਨ ਮਹੀਨਿਆਂ ਤੋਂ ਥੋੜੇ ਦਿਨ ਘੱਟ ਗੱਭਣ, ਚੈੱਕ ਪਾਸ ਆ।
ਓਕੇ ਜੀ,
ਚਾਰ ਥਣ ਹੋਣੇ ਚਾਰਾਂ ਬੱਸੀਆਂ ਦੇ ਵੀਰੇ, ਤਿੰਨਾਂ ਦੇ।
ਓਕੇ ਆਪਾਂ ਕਰ ਲਿਆ ਉਹ ਚੈੱਕ, ਚਾਰਾਂ ਦੇ ਚਾਰ ਥਣ, ਤਿੰਨ ਮਹੀਨਿਆਂ ਦੀ ਮੰਨ ਲਓ ਚਾਹੇ ਪੰਜ ਚਾਰ ਦਿਨ ਮੰਨ ਲਓ ਘੱਟ।
ਝੋਲੀ ਝੋਲੀ ਬਹੁਤ ਵਧੀਆ ਵੀਰੇ। ਹਾਂ,
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਪਿਓਰ ਐਚ ਐਫ ਚ ਆ ਗਈ ਜੀ।
ਫੇਸ ਹਾਂ ਫੇਸ ਕੁਆਲਿਟੀ ਦੇਖਣੀ ਵੀਰੇ,
ਹੂੰ ਫੇਸ ਦੀ ਕੁਆਲਿਟੀ ਵੀ ਚੰਗੀ ਤੇ ਬਾਕੀ ਦੀ ਸ਼ਾਈਨਿੰਗ ਵਗੈਰਾ ਫੁੱਲ।
ਬਹੁਤ ਵੱਡੀ ਗਾਂ ਦੀ ਬੱਚੀ ਹੈ ਵੀਰੇ ਜਿਹੜੀ ਆਪਣੀ ਬੈੜ ਖੜੀ ਆ, ਐਡੀ ਵੱਡੀ ਬੈੜ ਸੀ ਮਾਲਕ ਕੋਲ ਜਿਹਦੋਂ ਲਈ ਆਪਾਂ।
ਓਕੇ ਜੀ। ਹਾਂ ਵੀਰੇ ਗੋਰੇ ਵੀਰੇ, ਇਹਦਾ ਕੀ ਡਿਮਾਂਡ ਆ ਗਈ?
ਇਹ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਜੇ ਜੋੜਾ ਬੱਚਿਆਂ ਦਾ ਲੂਗਾ ਕੋਈ ਆਹ ਅੱਸੀ ਦਾ ਦੇ ਦਾਂਗੇ, ਸੌ ਕਿਲੋਮੀਟਰ ਪਹੁੰਚ ਕਰ ਦਾਂਗੇ।
ਹੂੰ ਹੂੰ ਓਕੇ ਜੀ, ਚਾਲੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ।
ਹੂੰ
ਲਾਸਟ ਤਾਈਂ ਸਾਰੀ ਵੀਡੀਓ ਦੇਖ ਲਿਓ, ਸਾਰੇ ਸੌਦੇ ਤੁਹਾਡੇ ਕੰਮ ਦੇ ਹੋਣ ਵਾਲੇ ਆ। ਸਾਰੀ ਵੀਡੀਓ ਦੇ
ਸੌ ਕਿਲੋਮੀਟਰ ਜਿਹੜੇ ਦੋਨੇ ਲੈ ਜੂਗਾ ਆਹ ਅੱਸੀ ਹਜ਼ਾਰ ਦਾ ਜੋੜਾ ਦੇ ਦਾਂਗੇ, ਸੌ ਕਿਲੋਮੀਟਰ ਫ੍ਰੀ ਦੇ ਦਾਂਗੇ।
ਹੂੰ ਪਹੁੰਚ ਕਰਦਾ। ਓਕੇ ਜੀ,
ਕਿਰਾਇਆ ਆਪਾਂ ਆਪਦੇ ਕੋਲੇ ਆਏ ਨਾ ਵਿੱਚ ਬੰਦੇ ਸੌਦਾ ਕਰਕੇ ਫਿਰ ਬਾਅਦ ਚ ਨਾ ਕਹੇ ਘੱਟ ਵੱਧ ਨਹੀਂ ਹੋਣੇ।
ਓਕੇ ਜੀ।
ਅੱਸੀ ਹਜ਼ਾਰ ਦੀ ਸੌ ਸੌ ਕਿਲੋ
ਫੇਸ ਦਿਖਾ ਦਈਏ ਮਾੜਾ ਹੈ ਨਾ, ਫੇਸ ਬਹੁਤ ਪਿਆਰਾ ਯਾਰ ਹਨਾ, ਆਹ ਦੇਖੋ।
ਨਹੀਂ ਚੰਗੀ ਆ ਬੱਚੀ, ਗੋਲ ਮਟੋਲ ਆ ਬਾਈ।
ਓਕੇ ਜੀ, ਚਾਲੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜੂ।
ਆ ਦੇ। ਹਾਂਜੀ,
ਤੇ ਹੁਣ ਵੀਰੇ ਇਹ ਐਚ ਐਫ
ਇਹ ਵੀਰੇ ਸਾਢੇ ਚਾਰਾਂ ਦੀ ਗੱਭਣ, ਜਮਾ ਚੈੱਕ ਪਾਸ ਆਪਣਾ, ਸਾਰੀਆਂ ਆਪਦੇ ਹੱਥੀਂ ਕਰਾਈਆਂ ਨੇ ਵੀਰੇ, ਤੇ ਅਗਲੇ ਨੇ ਕਰਾਉਣਾ ਕਰਾ ਲੈਣਾ, ਪਰ ਆਪਣੇ ਘਰ ਦੀ ਗਾਰੰਟੀ ਹੋਊ ਵੀਰੇ।
ਚੈੱਕ ਪਾਸ। ਓਕੇ ਜੀ।
ਬਾਅਦ ਚ ਜਾ ਕੇ ਨਾ ਕੋਈ ਇੰਨੀ ਕੀ ਹੋ ਜੇ ਆਪਾਂ ਲਾਂਭੇਦਾਰ ਨਹੀਂ।
ਨਹੀਂ ਨਹੀਂ ਨਹੀਂ, ਉਹ ਅਗਲੇ ਦਾ ਕਰਾਉਣ ਦਾ ਹੱਕ ਬਣਦਾ।
ਹਾਂ ਨਹੀਂ, ਅਗਲੇ ਨੇ ਪੈਸੇ ਦੇਣੇ ਚੈੱਕ ਕਰਾ ਵੀ ਵੀਰੇ, ਆਪਾਂ ਜਿਹੜੇ ਪੈਸੇ ਦੇ ਕੇ ਚੈੱਕ ਕਰਾ ਕੇ ਲੈ ਕੇ ਆਉਂਦੇ ਆ ਨਾ, ਇਹ ਗਰਮੀ ਗੁਰਮੀ ਦੇ ਮੌਸਮ 'ਚ ਕਈ ਵਾਰ ਬੱਚਾ ਬੁੱਚਾ ਥੱਲੇ ਚੱਲ।
ਹੂੰ ਹੂੰ ਤੇ ਦੰਦ ਵੀਰੇ ਦੰਦਾਂ 'ਚ
ਇਹ ਚਾਰ ਦੰਦ ਵੀਰੇ ਬੱਚੇ,
ਚਾਰ ਦੰਦ ਆ ਗਈ, ਡੱਬ ਪ੍ਰਿੰਟ ਫੁੱਲ, ਝੋਲੀ ਬਹੁਤ ਸੋਹਣੀ ਪੱਟਣ ਲੱਗੀ ਵੀ ਆ। ਕਿੰਨੇ ਮਹੀਨੇ ਦੱਸੀ ਸੀ ਗੱਭਣ?
ਇਹ ਸਾਢੇ ਚਾਰ ਦੀ ਬਾਈ ਚੈੱਕ ਪਾਸ।
ਸਾਢੇ ਚਾਰ ਮਹੀਨੇ ਚੈੱਕ ਪਾਸ, ਥਣ ਝੋਲੀ ਦੀ ਪੂਰੀ ਸਾਫ, ਚਾਰ ਹੀ ਥਣ ਤੇ ਕੱਦ ਘਰ ਚੰਗੇ ਚ ਆ ਗਈ ਹਨਾ।
ਹਾਂ ਹਾਂਜੀ, ਵੱਡੇ ਬੈੜ 'ਚ ਹੀ ਹੈਗੀ ਬਾਈ ਸਾਰੇ।
ਓਕੇ, ਤੇ ਇਹਦੇ ਵੀਰੇ ਕਿੰਨੇ ਪੈਸੇ ਫਿਰ ਗੋਰੇ?
ਇਹਦਾ ਵੀ ਚਾਲੀ ਆ ਵੀਰੇ, ਜੋੜਾ ਲਓ ਤਾਂ ਅਸੀਂ ਤਾਂ ਚਾਲੀ ਦਾ ਦੇ ਦਾਂਗੇ, ਅੱਸੀ ਦਾ ਦੇ ਦਾਂਗੇ ਜੋੜਾ, ਸੌ ਕਿਲੋਮੀਟਰ ਛੱਡ ਦਾਂਗੇ ਪਹੁੰਚ।
ਓਕੇ, ਅੱਸੀ ਦੇ ਦਾਂਗੇ ਤੇ ਪਹੁੰਚ ਹੋ ਜੂਗੀ। ਓਕੇ ਜੀ।
ਚੰਗੀਆਂ ਚੋਂ ਆ ਗਈ ਜੀ, ਕੱਦ ਪ੍ਰਿੰਟ ਪੂਰਾ ਦੇਖੋ।
ਆ ਬਰੀਡ ਵਾਲੀ ਬੱਚੀ ਦੇ ਫੇਸ ਕੁਆਲਿਟੀ ਇਹਦੀ ਵਧੀਆ। ਬਸ ਗੱਲ ਕਰ ਥੋੜੀ ਬੱਚੀ ਸਮਾਈ ਦੀ ਕਾਰਨ ਆਈ ਦੀ ਆ।
ਹੂੰ, ਜਾਇਜ਼ ਰੇਟ ਚ ਆ ਜਮਾ।
ਹਾਂ,
ਓਕੇ, ਬੰਨ ਦਿਓ ਜੀ। ਥਣ ਭਾਂਡੇ ਦੀ ਸਾਫ ਸੁਥਰੀ ਤਿਆਰ ਹੋਣਾ ਦਿਖਾਈ ਹੈ ਵੀਰੇ।
ਸਾਹਮਣ ਵਾਲੀ ਮਾੜੀ ਚਾਰ ਪੰਜ ਦਿਨ। ਝੋਲੀ ਦਿਖਾਈ ਢਿੱਲੋਂ ਦੀ ਕਿੰਨੀ ਵਧੀਆ।
ਆਹ ਦੇਖੋ ਜੀ ਕਿੰਨੀ ਪਿਆਰੀ ਤੇ ਬੜਾ ਹਨਾ, ਇਹਨੇ ਚੰਗਾ ਥਣ ਕੱਢਣਾਗਾ। ਦੇਖੋ ਹੁਣ, ਹੂੰ, ਹੁਣੀ ਥਣ ਚੰਗਾ ਕੱਢੀ ਫਿਰਦੀ ਆ, ਥੋੜੀ ਸੇਵਾ ਭਾਲਦੀ ਆ ਕੱਲੀ ਬਸ।
ਨਹੀਂ ਵਧੀਆ ਬੱਚੀ ਆ ਬਾਈ, ਚੰਗੀ ਬੰਦੇ ਤੋਂ ਆਈ ਦੀ ਆਉਂਦਾ, ਬਸ ਥੋੜੀ ਨਾਰਮਲ ਸੇਵਾ ਤੋਂ ਆਈ ਦੀ।
ਇਹਦਾ ਵੀ ਵੀਰੇ ਚਾਲੀ। ਤੇ ਹੁਣ ਵੀਰੇ ਜਰਸੀ ਵੱਛੀ ਆਪਾਂ ਦੇਖੀ ਨੇ, ਇਹ ਵੀ ਚੈੱਕ ਪਾਸ ਆ ਗਈ ਗੋਰੇ।
ਇਹ ਸਾਡੇ ਇਹ ਸਾਢੇ ਪੰਜਾਂ ਦੀ ਵੀਰੇ।
ਓਕੇ, ਆਪਣੀਆਂ ਕਰਾਈਆਂ ਵਾਂ, ਅਗਲਾ ਆਪਦੀਆਂ ਕਰਾ ਕੇ ਲੈ ਕੇ ਜਾਵੇ।
ਹਾਂ ਨਹੀਂ, ਆਪਣੇ ਸਾਰੇ ਕਰਾ ਕੇ ਆਪਦੇ ਹੱਥੀਂ ਲਿਆਂਦੀਆਂ ਹੁੰਦੀਆਂ ਬਾਈ।
ਓਕੇ ਜੀ। ਹਾਂਜੀ ਵੀਰੇ, ਇਹ ਸਾਢੇ ਪੰਜ ਮਹੀਨਿਆਂ ਦੀ
ਹਾਂ, ਸਾਢੇ ਪੰਜ ਦੀ ਵੱਡੀ ਬੱਚੀ ਗੱਭਣਾ। ਹਾਂ ਬਾਈ, ਜਰਸੀ ਇਹ।
ਤੇ ਕੱਦ ਕਾਠ ਹਜ਼ਾਰ ਵੱਡੀਆਂ ਜਰਸੀਆਂ ਵਾਲਾ ਹਨਾ, ਤੇ ਬਾਕੀ ਦਾ ਤਾਂ ਪੱਟਣ ਲੱਗੀ ਵੀ, ਇਹਨੂੰ ਤਾਂ ਚੈੱਕ ਵੀ ਨਹੀਂ ਕਰਾਉਣ ਦੀ ਲੋੜ ਹਨਾ।
ਹਾਂ, ਵੱਡੀਆਂ ਚ ਹੀ ਆ ਗਈ ਵੀਰੇ। ਇਹ ਤਾਂ ਦਰਾਹ ਨਰਾਲੀ ਰਹਿੰਦੀ ਆ ਵੀਰੇ।
ਹੂੰ, ਕਰਿਓ ਇੱਧਰ ਨੂੰ ਮਾੜੀ ਜੀ।
ਬਾਕੀ ਠੰਡੀ ਸੀਲ ਆ, ਕੋਈ ਆਈ ਨਹੀਂ।
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਯਾਰ, ਝੋਲੀ ਝੋਲੀ ਬਹੁਤ ਪੋਲਾਂ ਪਾਲਾਂ ਪੰਗਾ ਨਾ।
ਦੇਖ ਦੇਖ ਜਿਵੇਂ ਮਰਜ਼ੀ ਪਲੂਣ ਬੱਚੀ ਬਈ ਪੰਦਰਾਂ ਕਿਲੋ ਦੇ ਦੂਗੀ ਇਹ।
ਹੂੰ ਗੋਰੇ ਖੋਲੋ ਵੀਰ ਇਹਨੂੰ। ਜਮਾ ਯਾਰ ਢਿੱਲਾਂ ਢੁੱਲਾਂ ਹੀ ਬਹੁਤ ਪੰਗਾ, ਚੰਗਾ ਗੱਦਾ ਪੱਟਣ ਤੇ ਸੀਲ ਕਿੰਨੀ ਆ ਹਨਾ।
ਹੂੰ, ਫੁੱਲ ਜ਼ਿਆਦੇ ਵੀਰੇ, ਬਰੀਡ ਵਾਲੀ ਆ ਨਾ।
ਹੂੰ, ਬਰੀਡਰ ਬੱਚੀ ਆ ਗਈ।
ਹੂੰ,
ਬਾਕੀ ਦੀ ਗੱਲ ਯਾਰ ਦੁੱਧ ਦੇ ਫੈਟ ਵਾਲਾ ਪਾਉਂਦੀਆਂ ਹੁੰਦੀਆਂ ਜਮਾ ਜਮਾ ਜਮਾ।
ਹਾਂ, ਮੱਝ ਦੇ ਮੁਕਾਬਲਾ ਕਰੋ ਵੀਰੇ।
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਇਹਨੇ ਤਿਆਰ ਹੋਣਾ।
ਸੋਹਣੀ ਬਹੁਤ ਆ ਯਾਰ, ਹੋਰ ਕਿੰਨਾ ਵੱਡੀ ਆ, ਪਲੀ ਦੀ ਆ, ਕੋਈ ਐ ਨਹੀਂ ਆ।
ਹੂੰ, ਆਹ ਦੇਖੋ ਫੇਸ ਚੰਗਾ। ਹੂੰ,
ਪਾਣੀ ਹੁਣ ਪੀਤਾ ਜ਼ਰੂਰ ਆ ਕੇ ਨੇ, ਪਹਿਲਾਂ ਤਾਂ ਪੱਠੇ ਪੁੱਠੇ ਵਧੀਆ ਖਾਈ ਗਏ ਸਵੇਰ।
ਓਕੇ ਜੀ, ਓਕੇ ਜੀ, ਲੈ ਚਲੋ ਵੀਰੇ।
ਅੱਜ ਹੀ ਆਈ ਆਪਣੇ ਕੋਲੇ।
ਓਕੇ ਬਾਈ ਜੀ, ਇਹਦੇ ਕਿੰਨੇ ਪੈਸੇ?
ਇਹ ਮੁੱਲ ਪੈਂਤੀ ਹਜ਼ਾਰ ਰੁਪਈਆ ਦਾ ਬਸ ਲੈਣਾ ਹੀ ਹੈ ਵੀਰੇ।
ਜਾਇਜ਼ ਰੇਟ ਆ ਹਨਾ।
ਹਾਂ, ਜੈ ਜੀ ਮੰਗਿਆ ਬਾਈ, ਸੱਠ ਦੇ ਨੇੜੇ ਹੋ ਜਾਊਗਾ, ਤਿਆਰ ਹੋ ਜਾ ਕੰਮ ਵੀਰੇ।
ਹੂੰ ਗੁਰੂ ਵੀਰੇ ਇੱਕ ਗੱਲ ਹੋਰ ਦੱਸਦੀ, ਤੂੰ ਕਿੰਨੇ ਆਂਦਾ ਤੇ ਮੈਂ ਤੈਨੂੰ ਕਿੰਨੇ ਕਿਹਾ ਵੀ ਇਹਦੇ ਕਿੰਨੇ ਘਟਾਇਆ ਤੈਨੂੰ ਪੰਜ ਹਜ਼ਾਰ ਆਫ ਕੈਮਰਾ।
ਹਾਂ, ਮੈਂ ਚੱਲ ਚਾਲੀ ਮੰਗ ਲੈਣਾ।
ਹਾਂ, ਮੈਂ ਕਿਹਾ ਨਹੀਂ ਯਾਰ ਕਿਸੇ ਭੈਣ ਭਰਾ ਦਾ ਫਾਇਦਾ ਹੋ ਜਾਏ, ਤੈਨੂੰ ਦੋ ਰੁਪਏ ਦਿੰਦੀ ਆ ਤਾਂ ਪੈਂਤੀ ਹਜ਼ਾਰ ਰੁਪਇਆ ਮੰਗੇਦਾ ਹਨਾ।
ਹੂੰ,
ਤੇ ਜਮਾ ਜਾਇਜ਼ ਰੇਟ ਆ, ਹੁਣ ਨਾ ਬਾਈ ਨੂੰ ਬਾਹਲਾ ਘਟਾਇਓ, ਚੁੱਪ ਕਰਕੇ ਮੰਗਾ ਲਿਓ, ਕੋਈ ਨੁਕਸ ਵਾਲੀ ਨਹੀਂ ਇਹ।
ਹਾਂ ਵੀਰੇ। ਨਹੀਂ, ਬਹੁਤ ਚੰਗੀ ਬੱਚੀ ਹੈ ਵੀਰੇ, ਲੰਬੇ ਵਾਲੀ ਨਹੀਂ ਹੈਗੀ ਪੂਰਾ।
ਓਕੇ ਪੈਂਤੀ। ਤੇ ਹੁਣ ਵੀਰੇ ਜਿਹੜੀ ਆਪਾਂ ਝੋਟੀ ਦੇਖੀ ਨੇ, ਮੂੰਹੋਂ ਕਿਵੇਂ ਆ?
ਝੋਟੀ ਵੀਰੇ ਇਹ ਦੰਦਾਂ 'ਚ ਦੁੱਗੀ ਹੋ ਗਈ।
ਹੂੰ, ਤੇ ਚਗਾਠਾ ਚਗੂਠਾ ਯਾਰ ਬੜਾ ਹਨਾ ਤਾਂ, ਤੇ ਥਾਣ ਇਹਦੇ ਵਿੱਚ ਆ ਰਹੀ ਹਨਾ।
ਵੱਡੀ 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 ਬਹੁਤ ਆ ਵੀਰੇ ਯਾਰ। ਹਾਂ, ਬਾਹਲੀ ਵਧੀਆ ਝੋਟੀ ਆ ਵੀਰੇ ਇਹ।
ਤੇ ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਸਿੰਗੀ ਦਿਖਾਉਣਾ ਤੈਨੂੰ, ਇਹਦੀ ਬਹੁਤ ਚੰਗੀ ਲੱਗੀ
ਹੂੰ, ਆਹ ਦੇਖੋ ਸਿੰਗੀ ਦੇਖੋ। ਬਾਕੀ ਇਹ ਚੰਗੀ ਪੇਮੈਂਟ ਤੇ ਕੋਈ ਤਿਆਰ ਹੋ ਜਿਹੜੇ ਭੈਣ ਭਰਾ ਨੇ ਸਾਂਭ ਲਿਆ। ਦੇਖੋ ਜੀ।
ਯਾਰ। ਕੱਲ ਬਾਈ ਝੋਟੀ ਸ਼ੀਸ਼ ਤੇ ਭਾਗੀ ਕੀ ਖੜੀ ਆ, ਇੱਕ ਤਰੀਕ ਦੇ ਮੰਡੀ ਪਾਉਣੀ ਬੰਦੇ ਨੇ ਦਸ ਲੱਖ ਮੰਗਦਾ।
ਹੂੰ ਹੂੰ ਹੂੰ
ਐਡੂ ਹੀ ਉਹ ਸੂਈ ਤੇ ਗੱਭਣਾ, ਇਹ ਖਾਲੀ ਅੱਜ।
ਓਕੇ ਜੀ, ਓਕੇ ਓਕੇ ਓਕੇ। ਆਹ ਦੇਖੋ ਜੀ, ਕੱਦ ਕਾਠ ਕੰਨੋਂ ਜਾ ਕੇ ਨਾ ਉਹ ਥਣਾਂ ਦੀ ਇੱਕ ਨੰਬਰ।
ਹੂੰ,
ਬਸ ਜਾਨ ਸਾਰ ਤੁਹਾਡੇ ਘਰੇ ਇਹਨੇ ਗੱਭਣ ਰਹਿਣਾ।
ਆ ਦੇ ਧੌਣ ਧੂਣ ਦੇ ਕਿੰਨੀ ਵੱਡੀ ਆ ਯਾਰ।
ਤਾਂ ਧੌਣ ਧੂਣ ਫੁੱਲ ਲੰਮੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ ਹਨਾ।
ਹੂੰ, ਤੇ ਥੋੜੀ ਰੱਸੀ ਨਹੀਂ ਬੰਨਦੇ ਯਾਰ।
ਹੂੰ, ਬਾਕੀ ਦੀ ਯਾਰ ਪਿਓਰ ਜੈਡ ਬਲੈਕ ਚ ਆ ਗਈ ਹਨਾ।
ਓਏ ਪੂਰਾ ਵੀ ਨੀ ਬਾਲ ਚਿੱਟੇ
ਹੂੰ, ਥਣ ਥੁਣ ਪੂਰੇ ਚੰਗੇ,
ਮਾੜੇ ਜਿਹੇ ਪਿਓਰ, ਜਿਹੜੀ ਅਸਲ ਮੋਹਰਾ ਜਿਹਨੂੰ ਪਤਾ ਉਹਦੇ ਹੋਣੇ ਜ਼ਰੂਰੀ ਆ ਬਾਈ।
ਚਾਰ ਕਵਾਲ ਦਾ ਹੋਣਾ ਜ਼ਰੂਰੀ।
ਹਾਂ,
ਇਹਦੇ ਕਿੰਨੇ ਪੈਸੇ ਬਾਈ
ਇਹ ਪਚਵੰਜਾ ਦੀ ਕੱਟੀ ਦੇ ਦਾਂਗੇ ਵੀਰੇ ਆਪਾਂ, ਕਰ ਦਾਂਗੇ।
ਮਾਨਤਾਨ ਵਿੱਚੋਂ? ਓਕੇ ਜੀ, ਪਚਵੰਜਾ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਅੰਦਰੋਂ ਤੁਸੀਂ ਆਪਦੀ ਚੈੱਕ ਕਰਵਾ ਕੇ ਲਿਜਾ ਸਕਦੇ ਆ ਹਨਾ।
ਹਾਂ ਹਾਂ, ਕਰਾ ਸਕਦੇ ਬਾਈ ਜਿਹਨੇ ਪੈਸੇ ਦੇਣੇ।
ਓਕੇ ਜੀ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਇਹਨੇ ਜਿੱਦੇ ਤਿਆਰ ਹੋਈ ਕਰਮ ਵਾਲੀ ਨੇ ਹੋਣਾ।
ਇਹਦੀ ਮਾਂ ਢਾਈ ਲੱਖ ਦੀ ਵਿਕੀ ਵੀਰੇ ਪਿੱਛੇ ਜੀ।
ਓਕੇ ਜੀ।
ਹੁਣ ਵੀਰੇ ਜਿਹੜੀ ਆਪਾਂ ਵੱਡੇ ਕੱਦ ਕਾਠ ਵਾਲੀ ਦਿਖਾਈ ਤਾਂ ਆਪਾਂ ਲਾਸਟ ਤੇ ਆ, ਤੇ ਚੰਗੀ ਵੱਛੀ ਆ ਗਈ ਫਾਰਮ ਵਾਲੀ ਹਨਾ।
ਇਹ ਵੀਰੇ ਚਾਰ ਦੰਦ ਆ ਓਰੀਜਨਲ ਮੂੰਹੋਂ,
ਓਕੇ, ਚਾਰ ਦੰਦ ਆ ਗਈ।
ਪਿੰਡੋਂ ਹੀ ਲਈ ਆਪਾਂ, ਵੱਡੀ ਫੁੱਲ ਆ ਜਿੰਨੀ ਵੀ ਕਹਦੇ।
ਕਿੰਨੇ ਕੁ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਬਾਈ ਤੀਹ ਦਾ ਸੌਦਾ ਕਰੇ ਤੇ ਉੱਨੀ ਦਿਨ ਕਹਿੰਦੇ ਸੀ ਬਾਈ, ਅੱਜ ਦੇ ਲਾ ਪੱਚੀ ਹੋ ਗਈ, ਪੰਦਰਾਂ ਦੇ ਆਸੇ ਪਾਸੇ ਲੈ ਜੂ ਵੀਰੇ ਇਹ।
ਓਕੇ ਜੀ। ਹੂੰ ਹੂੰ ਪੰਦਰਾਂ। ਓਕੇ ਜੀ, ਖੋਲੋ ਜੀ। ਤੇ ਕਿੰਨਾ ਕੁ ਦੁੱਧ ਬਾਈ ਪਹਿਲੀ ਵਾਰ ਕੱਢ ਸਕਦੀ ਹੈ?
ਹੂੰ ਬਾਈ ਦੇ ਦੂਗੀ ਚਾਲੀ ਕਿਲੋ, ਇਹਨੂੰ ਕੋਈ ਬਾਹਲਾ ਨਹੀਂ ਯਾਰ, ਪੰਜਾਹ ਕਹਦੇ ਤਾਂ ਵੀ ਝੂਠ ਵਾਲਾ ਕੰਮ ਹੀ ਵੀਰੇ।
ਓਕੇ ਯਾਰ, ਓਕੇ ਓਕੇ ਜਮਾ ਹਨਾ ਗੱਲਬਾਤ।
ਹੂੰ
ਆਹ ਦੇਖੋ ਜੀ, ਚੰਗੇ ਸਾਈਜ਼ ਦੀ ਚੰਗੀ ਬਰੀਡਰ ਵੱਛੀ ਆ ਗਈ।
ਹਾਂ ਬਾਈ,
ਤੇ ਜੇ ਕਿਸੇ ਫਾਰਮ ਵਾਲੇ ਦੇ ਘਰੇ ਖੜੀ ਹੋਵੇ, ਲਿਆਂਦੀ ਫਾਰਮ ਤੇ ਆ ਬਾਈ?
ਫਾਰਮ ਚ ਲੈ ਵੀਰੇ ਆਪਣੇ ਕੋਲ, ਇਹਦਾ ਰਿਕਾਰਡ ਵੀ ਹੈਗਾ ਪ੍ਰੋਪਰ ਵੀਰੇ ਸਾਰਾ, ਜਿਹਦੀ ਆਪ ਖੁਦ ਉਹ ਵੀ ਪਤਾ, ਜਿਹੜੇ ਟੀਕਾ ਲੱਗਿਆ ਉਹ ਵੀ ਪਤਾ ਵੀਰੇ।
ਓਕੇ ਜੀ। ਹੂੰ ਆਹ ਦੇਖੋ ਜੀ, ਥਣ ਚਾਰੇ ਚੰਗੇ।
ਆਵੇ ਲੈ ਕੰਧ ਕੋਲੇ ਖੰਦਾ ਘਾ ਦੇ, ਜੱਜਮੈਂਟ ਲੈ ਲੂ, ਐ ਪਰਲੇ ਬਾਈ ਲੰਘਣ ਵਾਲਾ ਕੰਮ ਹੀ ਆ।
ਲੈ ਚਲੋ, ਮੈਂ ਕਹਿੰਦਾ ਜੀ ਕੱਦ ਕਾਠ ਜਾ ਕੇ ਕੋਈ ਆ ਵੀ ਨਾ।
ਹਾਂ ਪਹਿਲਾਂ ਮੈਂ ਤਿੰਨ ਵਾਰੀ ਵੀਡੀਓ ਬਣਾ ਲਈ, ਮੇਰੇ ਤਾਂ ਫੋਨ ਤੇ ਉਹਨੀ ਵੀਡੀਓ ਨਹੀਂ ਵਧੀਆ ਬਣਦੀ, ਵੀਡੀਓ ਤੇ ਘੱਟ ਛੋਟੀ ਛੋਟੀ ਲੱਗਦੀ ਆ, ਕੋਲੇ ਆ ਕੇ ਬਾਹਲੀ ਵੱਡੀ ਲੱਗਦੀ।
ਲੈ ਚਲੋ। ਓਕੇ ਜੀ ਓਕੇ, ਵੱਡੀ ਵੱਛੀ ਆ ਗਈ ਜੀ।
ਹੂੰ
ਬਾਕੀ ਦੇ ਯਾਰ ਲੇਵਾ ਜਿਹੜੇ ਅੱਜ ਕੱਲ ਟ੍ਰੈਂਡ ਆ ਲੇਵੇ ਦਾ ਹਨਾ, ਖੁੱਚਾਂ ਤੋਂ ਤਾਂ ਵਾਲੇ ਦਾ, ਉਹੀ ਇਹਦੇ ਲੇਵਾ ਗਾ।
ਹਾਂ ਹਾਂ
ਭਲਾ ਭੁਲਾ ਪਾਉਣ ਲੱਗੇ ਪਿਆ।
ਆ ਰੇੜ ਦੀ ਹੱਡੀ ਦੇ ਜਾਂ ਸਿੱਧੀ ਪਈ ਹੈ, ਦੇਖ ਅਲਾ ਕਹਿ ਨਾ
ਹੂੰ, ਖਣੀ ਗੋਰੇ ਬਰਾਬਰ ਇਹਦੇ। ਹੂੰ, ਓਕੇ ਆ ਜਮਾ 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 ਜਮਾ।
ਛੇ ਫੁੱਟ ਦੇ ਲਵੇ ਕੱਦ ਆ ਵੀਰੇ ਮੇਰਾ।
ਵੱਡੀਆਂ ਵੱਛੀਆਂ ਚੋਂ ਆ ਗਈ ਜੀ।
ਹੂੰ ਆ ਦੰਦ ਵੀ ਦਿਖਾ ਦੇ ਢਿੱਲੋਂ, ਚਾਰ ਆ।
ਗੋਰੇ ਵੀਰੇ ਮੁੱਲ ਫਿਰ ਕਿੰਨਾ ਕਹਦਾ? ਓਕੇ, ਧੱਕਾ ਕਰੂਗੀ, ਵੱਡੀ ਵੱਛੀ ਆ।
ਚਲ ਕੋਈ ਨਹੀਂ, ਦੇਖੀ ਜਾਊ ਫਿਰ।
ਹਾਂ ਵੀਰੇ, ਕਨਫਰਮ ਚਾਰ ਦੰਦ ਦੇਖ ਲੈ।
ਨਹੀਂ ਜਰਮਾ ਚਾਰ ਆ ਵੀਰੇ, ਕੋਈ ਬੇਸੰਤ ਤੋਂ ਮਕਾ ਲਿਆ।
ਓਕੇ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ।
ਆ ਢਿੱਲਾਂ ਦੇ ਪਿੱਛੇ
ਹੂੰ, ਬੋਦੀਵਾਦੀ ਪੂਰੀ
ਦੇਖ ਲਾ ਕਹਿਣ ਦਾ।
ਦਿਖਾਇਓ ਮੜ ਗਈ। ਕਿੰਨੇ ਪੈਸੇ ਬਾਈ ਇਹਦੇ?
ਇਹਦਾ ਫੋਨ ਤੇ ਕਰਾਂਗੇ ਵੀਰੇ ਮੁੱਲ ਆਪਾਂ, ਕੱਲੀ ਵੱਛੀ ਦਾ ਐ ਨਾ ਕੱਚੀ ਆ ਯਾਰ, ਕੋਈ ਵੇਚਣ ਵਾਲਾ ਲੈ ਜਾਂਦਾ ਫਿਰ ਆਪਾਂ ਤੋਂ ਯਾਰ, ਜਾਇਜ਼ ਹੋਊਗਾ।
ਓਕੇ ਜੀ, ਫੋਨ ਤੇ ਹੋਊਗਾ, ਹੋਊ ਜਮਾ ਜਾਇਜ਼ ਫਿਰ। ਚੰਗੀਆਂ ਵੱਛੀਆਂ ਜੋ ਆ ਗਈ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ।
ਹੂੰ
ਤੇ ਨੰਬਰ ਬਾਈ ਫੇਰ ਗੋਰੇ ਬੋਲਦੇ।
ਸਤਾਸੀ ਦੋ ਅਠਾਸੀ ਬਾਈ ਜ਼ੀਰੋ ਤਰਤਾਲੀ ਵੀਹ ਆ।
ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕੀਤੀ, ਪੰਜ ਨਾਗ ਪੰਜੇ ਤੁਹਾਨੂੰ ਪ੍ਰੋਪਰ ਜਾਣਕਾਰੀ ਲੈ ਕੇ ਦਿੱਤੀ।
ਆਹ ਦੇਖ ਲੈ ਇੱਧਰੋਂ ਦਿਖਾ ਦਿੰਦਾ ਢਿੱਲੋਂ ਆ ਕੇ
ਹੂੰ, ਆਹ ਦੇਖੋ ਜੀ, ਆਪਣਾ ਕੱਦ ਕਿੰਨਾ ਗੋਰੇ ਵੀਰੇ?
ਵੀਰੇ, ਮੇਰੇ ਛੇ ਫੁੱਟ ਥੋੜਾ ਘੱਟ ਆ।
ਓਕੇ ਜੀ, ਚੰਗੀਆਂ ਜੋ ਆ ਗਈ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।